ਮਿੰਟੂ ਜੀ, ਜਿੱਥੇ ਆਪਾਂ ਇਹ ਸੱਚਮੁੱਚ ਦੀਆਂ ਮੌਤਾਂ ਦੇ, ਸੱਚਮੁੱਚ ਦੇ ਕਤਲਾਂ ਦੀ ਆਪਾਂ ਗੱਲਬਾਤ ਕਰਦੇ ਹਾਂ ਨਾ, ਉੱਥੇ ਕੁਝ ਲੋਕ ਇਹੋ ਜਿਹੇ ਵੀ ਇਸ ਸ਼ਬਦ ਨੂੰ ਵਰਤ ਕੇ, ਮੌਤ ਸ਼ਬਦ ਨੂੰ ਵਰਤ ਕੇ ਹੀ ਵਿਊਜ਼ ਲੈਣ ਦੇ ਚੱਕਰ 'ਚ ਹੁੰਦੇ ਆ, ਆਪਦੀਆਂ ਵੀਡੀਓਜ਼ ਜਿਹੜੀਆਂ ਨੇ ਉਹ ਸ਼ੇਅਰ ਕਰਵਾਉਣ ਦੇ ਚੱਕਰ 'ਚ ਹੁੰਦੇ ਆ। ਇੱਕ ਬੰਦਾ ਕਹਿੰਦੇ ਪੁਲਿਸ ਨੇ ਫੜਿਆ ਜਿਹੜਾ ਗਾਇਕਾਂ ਬਾਰੇ ਜਾਂ ਨੇਤਾਵਾਂ ਬਾਰੇ ਪੋਸਟਾਂ ਪਾਉਂਦਾ ਸੀ ਕਿ ਫਲਾਣਾ ਬੰਦਾ ਦੁਨੀਆ ਤੋਂ ਰੁਖਸਤ ਹੋ ਗਿਆ।
ਉਹ ਮੈਂ ਵੀਡੀਓ ਦੇਖਿਆ ਜੀ, ਉਹ ਉਹਦੇ ਚ ਗੀਤਾ ਜੈਲਦਾਰ ਜਿਹੜਾ ਸਿੰਗਰ ਹੈ,
ਉਹ ਇਸੇ ਵੀ ਬੈਠੇ। ਹੂੰ। ਜੀ।
ਤੇ ਗੀਤਾ ਜੈਲਦਾਰ ਦਾ ਗਾਣਾ ਕਿ ਸੱਜਣਾ ਹੈ, ਸੁਣਿਆ ਤੁਸੀਂ?
ਮਾੜਾ ਜਿਹਾ ਅੱਗੇ ਬੋਲ ਸੁਣਾਓ, ਸ਼ਾਇਦ ਫਿਰ ਪਤਾ ਲੱਗ ਜਾਊ।
ਨਹੀਂ, ਉਹ ਬਹੁਤ ਮਤਲਬ ਕਿ ਸ਼ਬਦਾਵਲੀ ਲਿਖੀ ਹੈ।
ਅੱਛਾ।
ਤਾਂ ਜਦ ਝੋਨਾ ਲਾਈਏ ਪਾਣੀ ਡੂੰਘੇ ਹੋ ਜਾਂਦੇ,
ਹੂੰ।
ਪੱਕਣ ਵੇਲੇ ਮੀਂਹ ਵੀ ਹਟਦੇ ਨਹੀਂ ਸੱਜਣਾ, ਇਸ ਤਰ੍ਹਾਂ ਦਾ ਗਾਣਾ ਬਹੁਤ ਪਾਇਦਾਰ ਗਾਣਾ, ਬਹੁਤ ਪਾਇਦਾਰ ਸ਼ਬਦਾਵਲੀ ਆ ਉਹਦੀ।
ਜੀ। ਹੂੰ।
ਗੀਤਾ ਜੈਲਦਾਰ ਹੋਰੀ ਉਹ ਇੱਕ ਬੰਦਾ ਬਿਠਾਈ ਬੈਠੇ, ਮੈਂ ਸਵੇਰੇ ਵੀਡੀਓ ਵੇਖੀ, ਮੈਂ ਕਿਹਾ ਯਾਰ ਇਹ ਕੀ ਚੱਕਰ ਆ?
ਹੂੰ।
ਤਾਂ ਉਹ ਫਿਰ ਦੱਸਦਾ ਸਾਰਾ ਕੁਝ ਬਕਾਇਦਾ, ਉਹਦਾ ਫੋਨ ਉਹਨਾਂ ਨੇ ਐ ਦਿਖਾਇਆ ਹੋਇਆ, ਉਹਨੇ ਤੇ ਕਈਆਂ ਨੂੰ ਮਾਰਿਆ ਹੋਇਆ, ਗੁਰਪ੍ਰੀਤ ਘੁੱਗੀ, ਬੱਬੂ ਮਾਨ।
ਜੀ। ਹੂੰ।
ਉਹ ਤੇ ਸਵੇਰੇ ਉੱਠਦਾ ਇਹੋ ਹੀ ਕੰਮ ਸ਼ੁਰੂ ਕਰ ਦਿੰਦਾ ਸੀ ਵੀ ਚਰਨਜੀਤ ਚੰਨੀ।
ਚਰਨਜੀਤ ਚੰਨੀ, ਕਈ ਐਮੀ ਵਿਰਕ, ਕਈ ਸਾਰੇ।
ਆਪਾਂ ਨਹੀਂ ਕਹਿ ਦਿੰਦੇ ਵੀ ਜਿਹਦੀ ਇਸ ਤਰ੍ਹਾਂ ਦੀ ਕੋਈ ਗੱਲ ਉੱਡ ਜਾਂਦੀ ਆ, ਪਿੱਛੇ ਜੇ ਮੇਰੇ ਤੇ ਅਟੈਕ ਦੀ ਗੱਲ ਉੱਡੀ ਤੇ ਮੈਨੂੰ ਬਹੁਤ ਸਾਰਿਆਂ ਨੇ ਕਿਹਾ ਤੇਰੀ ਉਮਰ ਵੱਧ ਗਈ ਆ, ਵੀ ਇੱਕ ਮਤਲਬ ਕਿ ਮਿੱਥ ਜੋੜੀ ਜਾਂਦੀ ਆ, ਹੌਸਲਾ ਹੁੰਦਾ ਕਿ ਤੇਰੀ ਉਮਰ ਵੱਧ ਗਈ ਆ।
ਹੂੰ। ਹੌਸਲਾ ਹੁੰਦਾ ਹੈ ਤੇ ਕਹਿ ਲਓ ਇੱਕ ਤਰ੍ਹਾਂ ਦਾ। ਜੀ।
ਮੈਂ ਕਿਹਾ ਲਓ ਜੀ, ਆ ਉਮਰ ਵਧਾਉਣ ਵਾਲੀ ਮਸ਼ੀਨ ਜੇ।
ਹੂੰ। ਹੂੰ।
ਉਹ ਸਾਰਿਆਂ ਨੂੰ ਮਾਰੀ ਬੈਠਾ। ਉਹ ਮੈਨੂੰ ਲੱਗਦਾ ਰਾਤ ਨੂੰ ਸੌਣ ਲੱਗੇ ਤੈਅ ਕਰ ਲੈਂਦਾ ਸੀ ਕਿ ਸਵੇਰੇ ਉੱਠ ਕੇ ਕਿਹਦੀ ਮੰਜੀ ਠੋਕਣੀ ਆ, ਤੇ ਉਹ ਹੀ ਦੂਰ ਦੀ ਕਿਤੇ ਵੀਡੀਓ ਪਾ ਕੇ ਪਿੱਛੇ ਵੌਇਸ ਓਵਰ ਕਰਦਾ ਬਹੁਤ ਸੋਹਣਾ ਕਿ ਲਓ ਜੀ ਬੜੇ ਦੁਖੀ ਹਿਰਦੇ ਨਾਲ ਦੱਸਿਆ ਜਾਂਦਾ, ਵੇਖੋ ਜੀ ਕਿੱਡਾ ਭਿਆਨਕ ਐਕਸੀਡੈਂਟ ਹੋ ਗਿਆ ਜੀ, ਐਮੀ ਗਿਆ, ਬੱਬੂ।
ਜੀ। ਹੂੰ।
ਹਰੇ ਕਮਾਲ ਦੀ ਗੱਲ, ਉਸਦਾ ਪੁੱਠਾ ਦਿਮਾਗ ਕਿੱਧਰੋਂ ਚੱਲਿਆ?
ਹੂੰ।
ਤੇ ਉਹਨੇ ਆਪਣੇ ਪੇਜ ਤੇ 40-45 ਹਜ਼ਾਰ ਫੋਲੋਅਰ ਜੋੜ ਰੱਖਿਆ।
ਫਿਰ ਉੱਥੇ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਲੋਕ ਆਪੇ ਕੋਈ ਵਾਹਿਗੁਰੂ ਵਾਹਿਗੁਰੂ ਲਿਖੀ ਜਾਂਦਾ, ਸਾਡੇ ਵਰਗਾ ਕੋਈ ਰਿਪ ਰਿਪ ਲਿਖੀ ਜਾਂਦਾ, ਸ਼ੇਅਰ ਕਰੀ ਜਾਂਦਾ।
ਵੀ ਬੰਦਾ ਚਲੋ ਇੱਕ ਅੱਧੀ ਚੀਜ਼ ਤੋਂ ਤਾਂ ਦੇਖ ਲੈਂਦਾ ਵੀ ਇਹ ਤੇ ਡੇਲੀ ਦਾ ਬੰਦਾ ਮਾਰ ਦਿੰਦਾ ਯਾਰ, ਇੱਕ ਝੂਠੀ ਖਬਰ ਫੈਲਾ ਦਿੰਦਾ।
ਹੂੰ ਹੂੰ।
ਤਦ ਵੀ ਜੇ ਉਹਦੇ ਅਕਾਊਂਟ ਤੇ ਕੋਈ 45,000 ਫੋਲੋਅਰ ਹੈ ਤਾਂ ਫਿਰ ਕੀ ਕਹੀਏ, ਕੀ ਕਹੀਏ?
ਜੀ, ਕਮਾਲ ਹੈ ਵੈਸੇ ਦੇਖਣ ਵਾਲਿਆਂ ਦਾ ਵੀ ਹੈ ਨਾ।
ਕਿਆ ਸ਼ਾਰਟਕਟ ਮਾਰ ਰੱਖਿਆ ਉਹਨੇ ਬੰਦੇ ਨੇ। ਤੇ ਇਹੋ ਜਿਹੇ ਬੰਦਿਆਂ ਦਾ ਕੀ ਆ, ਕੱਲ ਨੂੰ ਪ੍ਰਮੋਸ਼ਨਾਂ ਤੇ ਵੀ ਲੈ ਜਾਂਦੇ ਆ ਬੰਦੇ ਵੀ ਚਲ ਭਾਵੇਂ ਜੋ ਮਰਜ਼ੀ ਝੂਠਾ ਸੱਚਾ ਜੋ ਮਰਜ਼ੀ ਆ ਬਾਈ, ਚੱਲ ਪ੍ਰਮੋਸ਼ਨ ਹੀ ਕਰਦੇ।
ਹੂੰ। ਹੂੰ।
ਚੱਲਦਾ ਸਰ, ਅੱਜ ਕੱਲ ਪੋਡਕਾਸਟ ਤੇ ਪ੍ਰਮੋਸ਼ਨ ਵਾਲਾ ਸਿਸਟਮ ਬਹੁਤ ਜ਼ਿਆਦਾ ਹੈ।
ਚੱਲਿਆ ਹੋਇਆ ਜੀ, ਬਿਲਕੁਲ।
ਤਾਂ ਗੱਲ ਇਹ ਹੈ ਕਿ ਭਈ ਕੈਸਾ ਇਹੋ ਜਿਹਾ ਸ਼ਾਰਟਕਟ ਆ ਕਿ ਤੂੰ ਬੰਦੇ ਹੀ ਮਾਰੀ ਜਾਂਦਾ, ਸੈਲੀਬ੍ਰਿਟੀ ਮਾਰੀ ਜਾਂਦਾ।
ਹੂੰ। ਹੂੰ।
ਉਹ ਹੁਣ ਪੈਰਾਂ 'ਚ ਬੈਠਾ ਤੇ ਉਹ ਕਿੰਨੀਆਂ ਹੀ ਉਹਦੀਆਂ ਰੀਲਾਂ ਜਿਹੀਆਂ ਕੱਢੀ ਜਾਂਦੇ ਆ, ਆ ਵੀ ਰੇੜਤਾ, ਆ ਵੀ ਰੇੜਤਾ।
ਹੂੰ।
ਹੱਦ ਹੈ, ਹੱਦ ਹੋ ਗਈ ਯਾਰ,
ਕਿੰਨਿਆਂ ਦੀ ਉਮਰ ਵਧਾਤੀ ਆਪਾਂ ਤੇ ਇਹ ਕਹੀਏ ਫਿਰ ਹੈਂ।
ਉਮਰ ਵਧਾ ਦਿੱਤੀ। ਮਤਲਬ ਕਿ ਕਿੱਡਾ ਯਾਰ ਸ਼ਾਰਟਕਟ ਵੀ ਇਹਦੇ ਨਾਲ। ਅੱਜ ਮੈਂ ਇੱਕ ਪੜ੍ਹ ਰਿਹਾ ਸੀ ਕਿਤੇ ਕਿ AI ਦੇ ਨਾਲ ਨਾ ਬਾਂਦਰ ਬਣਾ ਕੇ ਉਹਦੇ ਜ਼ਰੀਏ ਵੀਡੀਓ ਪਾਉਣ ਵਾਲੇ ਸ਼ਾਇਦ 30 ਤੋਂ 35 ਕਰੋੜ ਦੀ ਇਨਕਮ ਰੱਖੀ ਬੈਠੇ ਨੇ।
ਹੂੰ। ਕਰੋੜ ਰੁਪਏ। ਜੀ।
ਕਮਾਲ ਦੀ ਗੱਲ ਹੈ ਯਾਰ, ਤੁਸੀਂ ਇਹਨਾਂ ਨਾਲੋਂ ਵੀ ਗਏ ਗੁਜ਼ਰੇ ਹੋ।
ਹੂੰ। ਹੂੰ।
ਤੁਸੀਂ ਸੈਲੀਬ੍ਰਿਟੀ ਮਾਰੀ ਜਾਂਦੇ ਹੋ ਵਿਊਜ਼ ਦੀ ਖਾਤਰ।
ਜੀ।
ਇਹ ਸਰ ਇੱਕ ਬੜੀ ਵੱਡੀ ਤੇ ਬੜੀ ਭੈੜੀ ਸਨਕ ਆ।
ਬਿਲਕੁਲ ਜੀ।
ਆ ਪੌਡਕਾਸਟਾਂ ਦਾ ਵੀ ਤੁਸੀਂ ਮਸਲਾ, ਚਲੋ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਤੁਸੀਂ ਵਾਹਿਯਾਤ ਚੀਜ਼ਾਂ ਸੁਣਨ ਲੱਗ ਜਾਓ, ਇਹ ਵੀ ਤੁਹਾਨੂੰ ਇੱਕ ਮਤਲਬ ਕਿ ਨਸ਼ਾ ਲੱਗ ਜਾਂਦਾ ਹੈ।
ਹੂੰ, ਤੁਹਾਨੂੰ ਬਹੁਤ ਜ਼ਿਆਦਾ ਮਿਸਗਾਈਡ ਹੋ ਜਾਂਦੇ ਹੋ ਕਈ ਵਾਰੀ ਤੁਸੀਂ ਇਹਨਾਂ ਚੀਜ਼ਾਂ ਨੂੰ ਸੁਣ ਸੁਣ।
ਹਾਂਜੀ, ਤੁਸੀਂ ਉਸ ਚੀਜ਼ ਦੇ ਵਿੱਚ ਉਲਝ ਜਾਂਦੇ ਹੋ ਤੇ ਮਤਲਬ ਕਿ ਕਿਆ ਯਾਰ ਹੱਦ ਹੀ ਹੋ ਗਈ ਆ ਕਿ ਇਸ ਤਰ੍ਹਾਂ ਦੇ ਬੰਦੇ ਵੀ ਆ।
ਹੂੰ। ਹੂੰ ਹੂੰ।
ਤਾਂ ਮਿਸਲੀਡਿੰਗ ਜਿਹੜੇ ਲਗਾਤਾਰ ਫੈਲਾਈ ਜਾ ਰਹੇ, ਉਹਨਾਂ ਨੂੰ ਕੋਈ ਨਹੀਂ ਫੜਦਾ, ਉਹਨਾਂ ਨੂੰ ਜਾ ਕੇ ਗੀਤੇ ਹੋਰੀਂ ਆਪ ਫੜਨ ਡਏ ਨੇ, ਹਿਸਾਬ ਲਾ ਲਓ।
<laughs> ਜੀ।
ਇਹ ਵੀ ਵੇਖਣ ਵਾਲੀ ਗੱਲ ਹੈ, ਇਹ ਵੀ ਕਮਾਲ ਵਾਲੀ ਗੱਲ ਆ।
ਵਾਕਈ।
ਤੋ ਭਾਈ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਐਡਾ ਤੇਰਾ ਕ੍ਰੀਏਟਿਵ ਮਾਈਂਡ ਆ ਯਾਰ, ਕੋਈ ਤੂੰ ਚੱਜ ਦਾ ਕੰਮ ਕਰ, ਨਵਾਂ ਕੰਮ ਕਰ, ਹੈਂ।
ਹੂੰ ਹੂੰ, ਸਹੀ ਗੱਲ ਹੈ। ਜੀ।
ਇਹਦੇ ਨਾਲੋਂ ਤੇ ਕੁਝ ਹੋਰ ਕਰ ਲੈਂਦਾ ਤੇ ਬਿਹਤਰ ਸੀ, ਪਰ ਗਲਤ ਹੋ ਗਿਆ ਸ਼ਾਇਦ। ਚਲੋ ਹੋ ਸਕਦਾ ਵਾਰਨ ਵੂਰਨ ਕਰਕੇ ਪੁਲਿਸ ਛੱਡ ਦੇਵੇ, ਨਹੀਂ ਤਾਂ ਮੁਕੱਦਮਾ ਪਾ ਦੇਣਗੇ।
ਜੀ।
ਅੱਜ ਕੱਲ੍ਹ ਕਈ ਸੈਕਸ਼ਨ ਜਿਹੜੇ ਉਹ IT UT ਦੇ ਐਕਟ ਦੇ ਚੱਲਦੇ ਆ ਨਾ, ਫਿਰ ਉਹ ਕੇਸ ਪੈ ਜਾਂਦਾ ਜੀ।
ਹੂੰ। ਜੀ ਮਿੰਟੂ ਜੀ।